ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਵੱਲੋਂ ਅੱਜ ਭਵਾਨੀਗੜ੍ਹ ਦੇ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿੱਥੇ ਅੱਜ ਭਵਾਨੀਗੜ੍ਹ ਦੇ ਇੱਕ ਪ੍ਰੋਗਰਾਮ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਕਬਾਲ ਸਿੰਘ ਝੂੰਦਾਂ ਦੀ ਰੈਲੀ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਕਿ ਪ੍ਰੋਗਰਾਮ ਦੇ ਵਿੱਚ ਵੱਖੋ ਵੱਖ ਆਗੂ ਪਹੁੰਚੇ ਹਨ। ਇਸ ਮੌਕੇ ਤੇ ਜਿੱਥੇ ਹਰਵਿੰਦਰ ਸਿੰਘ ਕਾਕੜਾ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਨਾਲ ਅਵਤਾਰ ਸਿੰਘ ਬਖਤੜਾ ਅਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਮੈਨੇਜਰ ਰਜਿੰਦਰ ਸਿੰਘ, ਇਸ ਤੋਂ ਇਲਾਵਾ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਬੈਠੇ ਹਨ ਤੇ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਬੋਲ ਰਹੇ ਹਨ ਅਤੇ ਇਸ ਮੌਕੇ ਤੇ ਇਕਬਾਲ ਸਿੰਘ ਝੂੰਦਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਮਰਿਆਦਾ ਹੁੰਦੀ ਹੈ, ਜਦੋਂ ਕੋਈ ਕਿੱਕਲੀਆਂ ਸੁਣਾਉਂਦੇ ਹਨ, ਕੋਈ ਚੁਟਕਲਿਆਂ ਵਾਲੀ ਸਰਕਾਰ ਨਹੀਂ, ਇਹ ਪੰਜਾਬ ਦੇ ਮੁੱਖ ਮੰਤਰੀ ਹਨ, ਜਿੱਥੇ ਕਿ ਉਹਨਾਂ ਨੂੰ ਮੁੱਦਿਆਂ ਤੋਂ ਲੈ ਕੇ ਲੋਕਾਂ ਦੇ ਹੋਰ ਮੁੱਦਿਆਂ ਨੂੰ ਲੈ ਕੇ ਗੱਲਾਂ ਬਾਤਾਂ ਕਰਨ ਦੀ ਲੋੜ ਹੈ, ਚਾਹੇ ਚੋਣਾਂ ਹੋਣ ਜਾਂ ਹੋਰ ਮੁੱਦੇ ਹੋਣ, ਕਿਉਂਕਿ ਸਰਕਾਰਾਂ ਸਿਰਫ ਮੁੱਦਿਆਂ ਤੇ ਲੋਕਾਂ ਦੇ ਵਿਕਾਸ ਦੇ ਗੱਲਾਂ ਕਰਦੀਆਂ ਹਨ, ਪਰ ਇੱਥੇ ਸਿਰਫ ਚੁਟਕਲਿਆਂ ਦੇ ਨਾਲ ਰਾਜਨੀਤੀ ਨਹੀਂ ਚੱਲਦੀਆਂ। ਅਤੇ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੀ ਕਿਹਾ, ਆਓ ਜੋ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਇਸ ਮੌਕੇ ਤੇ ਰਵਿੰਦਰ ਸਿੰਘ ਗੋਲਡੀ ਅਤੇ ਇਸ ਮੌਕੇ ਤੇ ਹੋਰ ਵੱਖ ਵੱਖ ਆਗੂ ਪਹੁੰਚੇ ਹੋਏ ਸਨ। 24 Punjab news channel subscribe ਕਰਨਾ ਤੇ 24 ਪੰਜਾਬ ਨਿਊਜ਼ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ ਅਤੇ ਸਾਨੂੰ ਸ਼ੇਅਰ ਅਤੇ ਕਮੈਂਟਾਂ ਰਾਹੀਂ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਹਨ ਸਾਡੀਆਂ ਖਬਰਾਂ।
ਇਕਬਾਲ ਸਿੰਘ ਝੂੰਦਾਂ ਸਾਹਿਬ ਬੋਲਣਗੇ, ਲਾ ਕੇ ਤੁਸੀਂ ਅਕਾਲੀ ਦਲ ਨੂੰ ਤਕੜਾ ਕਰੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਸਾਹਿਬ ਦਾ ਕਿ
ਪੰਜਾਬ ਨੂੰ ਕਿਵੇਂ ਗੁੰਮਰਾਹ ਕਰਕੇ, ਸਾਡੇ ਜਜ਼ਬਾਤਾਂ ਨਾਲ ਖੇਡ ਕੇ ਰਾਜ ਸੱਤਾ ਹਾਸਲ ਕਰਨ ਲਈ ਸਾਡੇ ਰਾਜਸੀ ਆਗੂ ਤਤਪਰ ਰਹਿੰਦੇ ਨੇ। ਪੰਜਾਬ ਦੇ ਦੁੱਖਾਂ ਔਰ ਦਰਦਾਂ ਦਾ ਕਿਸੇ ਨੂੰ ਫਿਕਰ ਨਹੀਂ, ਸਿਰਫ ਕਿਵੇਂ ਗੁੰਮਰਾਹ ਔਰ ਝੂਠ ਬੋਲ ਕੇ ਰਾਜ ਸੱਤਾ ਹਾਸਲ ਕਰਨੀ ਹੈ। ਸਾਰਾ ਪੰਜਾਬ ਦਾ ਜ਼ੋਰ ਹੈ ਜਿਹੜਾ ਰਾਜਸੀ ਲੋਕਾਂ ਦਾ ਇਸ ਕੰਮ ਤੇ ਲੱਗਿਆ ਹੋਇਆ। ਇਹ ਪੰਜਾਬ ਲਈ ਦੁਖਦਾਈ ਵੀ ਹੈ, ਚਿੰਤਾਜਨਕ ਵੀ ਹੈ, ਪਰ ਹਕੀਕਤ ਵੀ ਹੈ ਪੰਜਾਬ ਦੀ।
ਯਾਰ, ਕੀ ਹੋ ਗਿਆ?
ਕਰਦੇ ਹਾਂ ਕਿ ਵੀਰੋ, ਪੰਜਾਬ ਦੇ ਅੱਜ ਜਿਹੜੇ ਰਾਜਸੀ ਹਾਲਾਤ ਨੇ, ਇੱਥੇ ਜੋ ਵੀ ਕੋਈ ਲੀਡਰ ਆਉਂਦਾ, ਜਿੰਨਾ ਵੀ ਝੂਠ ਬੋਲਦਾ, ਉਨੀਆਂ ਹੀ ਵੱਧ ਵੋਟਾਂ ਪੈ ਰਹੀਆਂ ਨੇ। ਇਹ ਸਾਡੀ ਅੱਜ ਦੀ ਤਰਾਸਦੀ ਹੈ।
ਅਸੀਂ ਇੱਕ ਤਜਰਬਾ ਕਰਦੇ ਹਾਂ, ਉਹ ਫੇਲ ਹੁੰਦਾ, ਦੂਜਾ ਤੋਂ ਬਾਅਦ ਝੂਠ ਬੋਲਦਾ, ਤਜਰਬਾ ਕਰਦੇ ਹਾਂ, ਫਿਰ ਉਹ ਵੀ ਫੇਲ ਹੁੰਦਾ। ਇਸ ਤਰ੍ਹਾਂ ਪੰਜਾਬ ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਇਹ ਪੰਜਾਬ ਦੀ ਅੱਜ ਦੀ ਰਾਜਨੀਤਿਕ ਸਥਿਤੀ, ਜਿਹਦੇ ਬਾਰੇ ਤੁਹਾਨੂੰ ਸੋਚਣ ਔਰ ਵਿਚਾਰਨ ਦੀ ਲੋੜ ਹੈ। ਅਸੀਂ ਤੁਹਾਨੂੰ ਵੀਰੋ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਆਪਾਂ ਇਸੇ ਤਰ੍ਹਾਂ ਹੀ ਝੂਠੇ ਵਾਅਦਿਆਂ, ਝੂਠੀਆਂ ਗਰੰਟੀਆਂ ਨਾਲ ਵੋਟਾਂ ਪਾਉਣੀਆਂ, ਫਿਰ ਵੀਰੋ ਪੰਜਾਬ ਦਾ ਕੋਈ ਸੰਵਰਨਾ ਨਹੀਂ ਹੈ। ਕੋਈ ਸਾਨੂੰ ਇਹ ਨਹੀਂ ਦੱਸਦਾ, ਆਪਾਂ ਭਰੋਸਾ ਕਰਕੇ ਵੋਟਾਂ ਪਾਈ ਜਾਂਦੇ ਹਾਂ। ਅਗਲਾ ਸਰਕਾਰ ਹਟਾਉਂਦੇ ਆ, ਰਾਜ ਸੱਤਾ ਹਟਾ ਕੇ ਤੁਰ ਜਾਂਦੇ ਆ। ਇਹ ਚੀਜ਼ਾਂ ਤੁਹਾਨੂੰ ਅੱਜ ਸੋਚਣ ਦੀ ਲੋੜ ਹੈ ਕਿ ਪੰਜਾਬ ਕੋਲੇ ਪੈਸੇ ਕਿੰਨੇ ਨੇ, ਪੰਜਾਬ ਦੀ ਮਾਲੀ ਹਾਲਤ ਕੀ ਹੈ, ਕੀ ਇਹ ਗਰੰਟੀਆਂ ਝੂਠ ਦੀਆਂ ਜਿਹੜੀਆਂ ਦਿੱਤੀਆਂ ਗਈਆਂ, ਇਹ ਪੂਰੀਆਂ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ। ਇਹ ਗੱਲ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀਰੋ ਕਿ ਅੱਜ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ, ਗਰੰਟੀ, ਬੀਬੀਆਂ ਕੋਲੇ ਗਏ, ਕਹਿੰਦੇ 1000 ਰੁਪਇਆ ਮਹੀਨੇ ਦੀ ਗਰੰਟੀ, ਨੌਜਵਾਨਾਂ ਕੋਲੇ ਗਏ, ਰੁਜ਼ਗਾਰ ਦੀ ਗਰੰਟੀ, ਮੁਲਾਜ਼ਮਾਂ ਕੋਲੇ ਗਏ, ਤਨਖਾਹਾਂ ਵਧਾਉਣ ਦੀ, ਪੇ ਸਕੇਲ ਲਾਗੂ ਕਰਨ ਦੀ ਗਰੰਟੀ। ਜਿਹੜੇ ਜਿਹੜੇ ਵਰਗ ਕੋਲੇ ਵੀ ਗਏ, ਉਹਨਾਂ ਨੂੰ ਗਰੰਟੀਆਂ ਦਿੱਤੀਆਂ। ਕੀ ਕੋਈ ਗਰੰਟੀ ਪੂਰੀ ਹੋਈ? ਕਿਸੇ ਵਰਗ ਦੀ ਕੋਈ ਗਰੰਟੀ ਪੂਰੀ ਹੋਈ ਇੱਥੋਂ? ਇਸ ਕਰਕੇ ਤੁਹਾਨੂੰ ਬੇਨਤੀ ਕਰਦਾ ਕਿ ਵੀਰੋ, ਅੱਜ ਕਰੋੜ ਦਾ ਕਰਜ਼ਾ ਪੰਜਾਬ ਤੇ ਚੜ੍ਹ ਰਿਹਾ। ਇਹ ਕਹਾਣੀ ਹੈ ਜੋ ਪੰਜਾਬ ਦੀ। ਇਸ ਕਰਕੇ ਤੁਹਾਨੂੰ ਮੈਨੂੰ ਬਿਲਕੁਲ ਵੋਟ ਨਾ ਪਾਇਓ, ਮੈਂ ਤੁਹਾਡੀ ਸਾਥੀ ਜੋੜ ਕੇ ਕਹਿੰਦਾ। ਮੈਂ ਵੀਰੋ ਆਪਣੀਆਂ ਜਾਇਦਾਦਾਂ ਵੇਚ ਕੇ ਲੋਕਾਂ ਦੀ ਸੇਵਾ ਕੀਤੀ ਹੈ। ਕੋਈ ਲਾਮਾ ਨਹੀਂ ਕੱਢ ਕੇ ਦਿੱਤਾ ਲੋਕਾਂ ਨੂੰ, ਜਿਨ੍ਹਾਂ ਨੇ ਸਾਡਾ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਸਿਰ ਉੱਚਾ ਕੀਤਾ। ਪੰਜਾਬ ਦੇ ਹੱਕਾਂ ਦੀਆਂ ਲੜਾਈਆਂ ਲੜੀਆਂ, ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਮਸਲੇ ਉਠਾਏ। ਇਹ ਸਾਡਾ ਫਰਜ਼ ਨਹੀਂ ਬਣਦਾ ਕਿ ਉਸ ਬੰਦੇ ਨੂੰ ਵੋਟ ਪਾਈਏ, ਜਿਸ ਬੰਦੇ ਨੇ ਸਾਡੇ ਹਜ਼ਾਰਾਂ ਬੇਗੁਨਾਹ ਸਿੱਖਾਂ ਨੂੰ, ਬੱਚੀਆਂ ਨੂੰ, ਬੱਚਿਆਂ ਨੂੰ ਸ਼ਹੀਦ ਕੀਤਾ। ਉਹ ਤੁਹਾਨੂੰ ਯਾਦ ਰੱਖਿਓ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਹੀਏ ਲਾਸਟ ਸੀਜ਼ਨ ਹੈ, ਤਕਰੀਬਨ ਕਹੀਏ ਤਾਂ 2 ਦਿਨਾਂ ਬਾਅਦ ਹੁਣ ਫਾਈਨਲ ਮੈਚ ਹੈ, ਜਾ ਰਹੇ ਹੋ ਪਿੰਡਾਂ ਦੇ ਵਿੱਚ, ਕਿੰਨਾ ਕੁ ਲੋਕਾਂ ਦਾ?
ਦੇਖੋ, ਹੁੰਗਾਰਾ ਤਾਂ ਬਹੁਤ ਵਧੀਆ ਹੈ, ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਹੈ। ਉਹਦੇ ਕਾਰਨ ਨੇ ਕਿ ਪੰਜਾਬ ਦੀ ਜਨਤਾ ਅੱਜ ਮਹਿਸੂਸ ਕਰਨ ਲੱਗੀ ਹੈ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਕੋਈ ਚਾਰਾ ਨਹੀਂ।
ਪੰਜਾਬ ਦੇ ਹੱਕਾਂ ਦੀ ਲੜਾਈ, ਪੰਥਕ ਮਸਲਿਆਂ ਦਾ ਹੱਲ ਕਰਨ ਲਈ ਲੋਕ ਇਹ ਮਹਿਸੂਸ ਕਰਦੇ ਨੇ ਕਿ ਕੋਈ ਵੀ ਪਾਰਟੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਰਹੀ। ਝੂਠੀਆਂ ਗਰੰਟੀਆਂ, ਕੂੜ ਪ੍ਰਚਾਰ ਤੋਂ ਲੋਕ ਅੱਕੇ ਪਏ ਨੇ। ਰੋਜ਼ ਇਹਨਾਂ ਦੇ ਗੱਪ ਸੁਣ ਸੁਣ ਕੇ ਅੱਕੇ ਪਏ ਨੇ ਔਰ ਲੋਕ ਇਹ ਚਾਹੁੰਦੇ ਨੇ ਕਿ ਇੱਕ ਪਾਰਟੀ ਜਿਹਨੇ ਕਹਿਣੀ ਔਰ ਕਰਨੀ ਦੀ ਪੂਰੀ ਰਹੀ ਹੈ, ਜਿਹਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕੀਤੀ ਹੈ, ਉਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੁਬਾਰਾ ਲੈ ਕੇ ਆਉਣਗੇ।
ਭਗਵੰਤ ਮਾਨ ਜੀ ਜਿੱਥੇ ਵੀ ਜਾਂਦੇ ਨੇ, ਕਿੱਕਲੀ ਸੁਣਾਉਣ ਲੱਗ ਗਏ ਨੇ। ਬਾਦਲ ਪਰਿਵਾਰ ਦਾ ਉਹਨਾਂ ਨੂੰ ਹਰ ਟਾਈਮ ਜਾਪ ਕਰਨਾ ਕਿਵੇਂ ਲੱਗਦਾ? ਦੂਜੀਆਂ ਕਾਂਗਰਸ ਹੋਈ ਜਾਂ ਹੋਰ ਪਾਰਟੀ ਨੂੰ ਇੰਨਾ ਯਾਦ ਨਹੀਂ ਕਰਦੇ ਜਿੰਨਾ ਕੋਈ ਹਰ ਟਾਈਮ ਬਾਦਲਾਂ ਨੂੰ ਹੀ ਨਾਂ ਯਾਦ ਕਰਦੇ।
ਦੇਖੋ, ਮੈਂ ਤਾਂ ਉਹਨਾਂ ਨੂੰ ਇਸ ਬਾਰੇ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੇ ਉਹ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਦੇ ਅਹੁਦੇ ਦੀ ਬੜੀ ਉੱਚੀ ਉਹ ਤੇ ਸੁੱਚੀ ਮਰਿਆਦਾ ਹੁੰਦੀ ਹੈ, ਰੁਤਬਾ ਬਹੁਤ ਵੱਡਾ ਹੁੰਦਾ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਕੋਈ ਕਮੇਡੀ ਸ਼ੋਅ ਨਹੀਂ ਕਰ ਰਹੇ, ਉਹ ਮੁੱਖ ਮੰਤਰੀ ਨੇ ਪੰਜਾਬ ਦੇ। ਉਹਨਾਂ ਨੂੰ ਉਸ ਮਰਿਆਦਾ 'ਚ ਰਹਿ ਕੇ ਆਪਦੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ।
ਲੋਕਾਂ ਦੇ ਦਿਲਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ, ਜੇ ਕੋਈ ਵੀ ਪਾਰਟੀ ਹੈ ਤਾਂ ਅਕਾਲੀ ਦਲ ਦੇ ਬਾਦਲ ਦੇ ਰਾਜ ਨੂੰ ਯਾਦ ਕਰਦੇ ਨੇ। ਕਿਵੇਂ ਦੇਖਦੇ ਹੋ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਉਹੀ ਲੋਕ ਕਿਉਂ ਯਾਦ ਕੀਤਾ ਜਾਂਦਾ ਜੀ?
ਦੇਖੋ, ਯਾਦ ਲੋਕ ਇਸ ਕਰਕੇ ਕਰਦੇ ਨੇ ਕਿ ਪਿੰਡਾਂ ਦਾ ਜਿਹੜਾ ਵਿਕਾਸ ਹੋਇਆ, ਸ਼ਹਿਰਾਂ ਦਾ ਹੋਇਆ, ਉਹ ਸਾਰਾ ਅਕਾਲੀ ਦਲ ਦੇ ਨਾਮ ਬੋਲਦਾ। ਦੂਜੀ ਗੱਲ ਇਹ ਹੈ, ਅਕਾਲੀ ਦਲ ਨੇ ਕੋਈ ਝੂਠਾ ਵਾਅਦਾ ਨਹੀਂ ਕੀਤਾ ਪੰਜਾਬ ਨਾਲ, ਜੋ ਕਿਹਾ ਉਹ ਕਰਕੇ ਦਿਖਾਇਆ। ਕੋਈ ਚਾਹੇ ਜਿੰਨੀਆਂ ਭਲਾਈ ਸਕੀਮਾਂ ਚਲਾਈਆਂ, ਉਹ ਚਲਾਈਆਂ, ਇਹਨਾਂ ਵਾਂਗੂ ਗਰੰਟੀਆਂ ਤੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਨਹੀਂ ਦਿੱਤੀਆਂ। ਇਸ ਕਰਕੇ ਲੋਕ ਸਮਝਣ ਲੱਗੇ ਨੇ ਵੀ ਜੇ ਕੁਝ ਕਹਿਣੀ ਔਰ ਕਰਨੀ ਤੇ ਕੋਈ ਪਾਰਟੀ ਕੰਮ ਕਰ ਰਹੀ ਹੈ ਤਾਂ ਉਹ ਇਕੱਲਾ ਅਕਾਲੀ ਦਲ ਹੈ। ਇਸੇ ਕਰਕੇ ਲੋਕ ਦੁਬਾਰਾ ਵਾਪਸ ਮੁੜ ਰਹੇ ਨੇ।
ਲੋਕ ਮੁੱਦਿਆਂ ਦੀ ਨਹੀਂ, ਸਿਰਫ ਗਰੰਟੀਆਂ ਦੀਆਂ ਗੱਲਾਂ ਕਰ ਰਹੇ ਨੇ। ਮੁੱਦਿਆਂ ਦੀ ਰਾਜਨੀਤੀ ਬਹੁਤ ਪਰਾਂ ਜਾ ਚੁੱਕੀ ਹੈ। ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਮੁੱਦੇ ਪੰਜਾਬ ਦੇ ਤਾਂ ਬਹੁਤ ਮਸਲੇ ਨੇ ਲੋਕਾਂ ਦੇ। ਦੇਖੋ, ਆਰਥਿਕ ਮਸਲੇ ਵੀ ਨੇ ਲੋਕਾਂ ਦੇ, ਸਮਾਜਿਕ ਮਸਲੇ ਵੀ ਨੇ ਲੋਕਾਂ ਦੀ, ਰੁਜ਼ਗਾਰ ਦੇ ਮਸਲੇ ਵੀ ਨੇ ਲੋਕਾਂ ਦੇ, ਪੰਜਾਬ ਦੇ ਮਸਲੇ ਵੀ ਨੇ। ਸੋ ਹਰ ਮੁੱਦੇ ਤੇ ਅਕਾਲੀ ਦਲ ਤਾਂ ਆਪਦਾ ਸਟੈਂਡ ਲਈ ਸਪਸ਼ਟ ਰੂਪ ਵਿੱਚ ਖੜ੍ਹਾ ਹੈ। ਜੇ ਪੰਥਕ ਮੁੱਦੇ ਸੀ, ਪੰਜਾਬ ਦੇ ਮੁੱਦੇ ਸੀ, ਤਾਂ ਹੀ ਅਸੀਂ ਸਮਝੌਤਾ ਤੋੜਿਆ। ਕਿਸਾਨਾਂ ਦੇ ਮੁੱਦੇ ਸੀ, ਮਜ਼ਦੂਰਾਂ ਮੁੱਦੇ ਸੀ, ਤਾਂ ਹੀ ਬੀਜੇਪੀ ਨਾਲ ਵੱਖ ਹੋਏ ਆ। ਅਸੀਂ ਤਾਂ ਹਮੇਸ਼ਾ ਮੁੱਦਿਆਂ ਦੀ ਰਾਜਨੀਤੀ ਕੀਤੀ ਹੈ ਔਰ ਅੱਜ ਵੀ ਮੁੱਦਿਆਂ ਦੀ ਰਾਜਨੀਤੀ ਕਰ ਰਹੇ ਹਾਂ।